ਪੰਜਾਬ ਸਰਕਾਰ ਦੇ ਹੁਕਮਾਂ ਅਨਸਾਰ ਨਸ਼ਾ ਵਿਰੋਧੀ ਮਹਿਮ ਜਿਹੜੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜਿਹਦੇ ਹਦੇਸ਼ਾ ਅਨਸਾਰ ਸਾਡੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੀ ਸਿਹਤ ਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ ਹੁਣ ਵੀ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਆ ਕਿ ਅੱਗੇ ਤੋਂ ਅਗਰ ਇਹੋ ਜਿਹੇ ਪ੍ਰੋਡਕਟ ਇਹ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟਿਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ ਕੋਈ ਵਿਕਟੋਰੀਅਲ ਵਾਰਨਿੰਗ ਨਹੀਂ ਹੈਗੀ ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜੀ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰਕਾਨੂੰਨੀ ਆ ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕਟਿਆ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਇਸ਼ੂ ਕੀਤੀ ਹੈ ਕੰਪੈਂਚਰੀ ਦੀ ਦੁਕਾਨ ਆ ਕੰਪੈਂਚਰੀ ਦੀ ਦੁਕਾਨ ਦੀ ਆਰਟ ਦੇ ਵਿੱਚ ਜਿਹੜਾ ਕੰ ਇਹ ਲੱਗਦਾ ਨਹੀਂ ਕਿ ਇੱਕ ਸਾਹਮਣੇ ਕੁਝ ਹੋਰ ਵਿਖਾ ਕੇ ਅੰਦਰ ਕੁਝ ਹੋਊਗਾ ਹਾਂਜੀ ਬਿਲਕੁਲ ਜੀ ਬਿਲਕੁਲ ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਅਸੀਂ ਸਮਝਾਤੀਆਂ ਨੇ ਕਿ 18 ਸਾਲ ਤੋਂ ਘੱਟ ਜਿਹੜਾ ਇੱਕ ਬੈਨਰ ਲਗਣਾ ਬਹੁਤ ਜ਼ਰੂਰੀ ਆ ਉਤੇ ਟੈਗ ਹੋਣਾ ਚਾਹੀਦਾ ਉਹ ਸਭ ਚੀਜ਼ਾਂ ਇਹਨਾਂ ਨੂੰ ਸਮਝਾਈਆਂ ਕਿ ਜਿਹੜੇ ਜਿਹੜੇ ਗਵਰਨਮੈਂਟ ਦੇ ਰੂਲ ਆ ਉਹਨਾਂ ਦੇ ਤਹਿਤ ਜੇ ਇਹਨਾਂ ਨੇ ਇਹ ਪ੍ਰੋਡਕਟ ਵੇਚਨੇ ਆ ਤੇ ਵੇਚਣ ਔਰ ਜਿਹੜੇ ਬੈਨ ਪ੍ਰੋਡਕਟ ਆ ਉਹ ਬਿਲਕੁਲ ਜਿਹੜੇ ਉਹ ਨਾ ਰੱਖਣ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਔਰ ਇਹਨਾਂ ਨੂੰ ਸਮਝਾਇਆ ਵੀ ਆ ਔਰ ਚਲਾਨ ਵੀ ਕਟਿਆ ਜੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੁਕਾਨਾਂ ਤੇ ਕਾਰਵਾਈ ਕੀਤੀ ਜਾਏ ਹਾਂਜੀ ਇਹ ਲਗਾਤਾਰ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਜਿੱਦਾਂ ਜਿੱਦਾਂ ਸਾਡੇ ਹਾਇਰ ਅਥਾਰਟੀ ਆਦੇਸ਼ ਕਰਨਗੇ ਉਸੇ ਤਰ੍ਹਾਂ ਅਸੀਂ ਇਹ ਕਾਰਵਾਈ ਜਿਹੜੀ ਕਰਦੇ ਰਵਾਂਗੇ ਮੈਗ ਮੈ ਲੋਗ ਦੀ ਕਾਰਵਾਈ ਕੀ ਤਿਆਰੀ ਹੈ ਯੋਧ ਨਸ਼ਾ ਵਿਰੋਧ ਕੀ ਕਹਿਣਾ ਕਿ ਕਿਤੇ ਕਿਤੇ ਕਾਰਵਾਈ ਕੀਤੀ ਕਿਤੇ ਕਿੰਨਾ ਕੋ ਲੜਨ ਚਿਲਾ ਪਦਾਨ ਤੋਂ ਫੜੇ ਗਏ ਪੰਜਾਬ ਸਰਕਾਰ ਦੇ ਹੁਕਮਾਂ ਅਨਸਾਰ ਨਸ਼ਾ ਵਿਰੋਧੀ ਮਹੀਮ ਜਿਹੜੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜਿਹਦੇ ਹਦੇਸ਼ਾਂ ਅਨਸਾਰ ਸਾਡੇ ਸਿਵਲ ਸਰਜਨ ਡਾਟਰ ਕਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੀ ਸਿਹਤ ਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ ਹੁਣ ਵੀ ਇਹਨਾਂ ਦਾ ਚਲਾਨ ਵੀ ਕਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜਿਹੇ ਪ੍ਰੋਡਕਟ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟਿਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ ਕੋਈ ਪਿਕਟੋਰੀਅਲ ਵਾਰਨਿੰਗ ਨਹੀਂ ਹੈਗੀ ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰਕਾਨੂੰਨੀ ਆ ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕਟਿਆ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਆ ਇਸ਼ੂ ਕੀਤੀ ਹੈ ਕੰਪੈਂਚਰੀ ਦੀ ਦੁਕਾਨ ਆ ਕੰਪੈਂਚਰੀ ਦੀ ਦੁਕਾਨ ਦੀ ਆਰਥ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਸੀ ਇਹ ਲੱਗਦਾ ਨਹੀਂ ਕਿ ਇੱਕ ਸਾਹਮਣੇ ਕੁਝ ਹੋਰ ਵਿਖਾ ਕੇ ਅੰਦਰ ਕੁਝ ਹੋ ਹਾਂਜੀ ਬਿਲਕੁਲ ਜੀ ਬਿਲਕੁਲ ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਅਸੀਂ ਸਮਝਾਤੀਆਂ ਨੇ ਕਿ 18 ਸਾਲ ਤੋਂ ਘੱਟ ਜਿਹੜਾ ਇੱਕ ਬੈਨਰ ਲਗਣਾ ਬਹੁਤ ਜ਼ਰੂਰੀ ਹੈ ਉੱਤੇ ਟੈਗ ਹੋਣਾ ਚਾਹੀਦਾ ਉਹ ਸਭ ਚੀਜ਼ਾਂ ਇਹਨਾਂ ਨੂੰ ਸਮਝਾਈਆਂ ਕਿ ਜਿਹੜੇ ਜਿਹੜੇ ਗਵਰਨਮੈਂਟ ਦੇ ਰੂਲ ਹੈ ਉਹਨਾਂ ਦੇ ਤਹਿਤ ਜੇ ਇਹਨਾਂ ਨੇ ਇਹ ਪ੍ਰੋਡਕਟ ਵੇਚਨੇ ਆ ਤੇ ਵੇਚਣ ਔਰ ਜਿਹੜੇ ਬੈਨ ਪ੍ਰੋਡਕਟ ਹੈ ਉਹ ਬਿਲਕੁਲ ਜਿਹੜੇ ਉਹ ਨਾ ਰੱਖਣ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਔਰ ਇਹਨਾਂ ਨੂੰ ਸਮਝਾਇਆ ਵੀ ਆ ਔਰ ਚਲਾਨ ਵੀ ਕਟਿਆ ਜੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੁਕਾਨਾਂ 'ਤੇ ਕਾਰਵਾਈ ਕੀਤੀ ਜਾਏਗੀ ਹਾਂਜੀ ਇਹ ਲਗਾਤਾਰ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਜਿੱਦਾਂ ਜਿੱਦਾਂ ਸਾਡੇ ਹਾਇਰ ਅਥਾਰਟੀ ਆਦੇਸ਼ ਕਰਨਗੇ ਉਸੇ ਤਰ੍ਹਾਂ ਅਸੀਂ ਇਹ ਕਾਰਵਾਈ ਜਿਹੜੀ ਕਰਦੇ ਰ